ਮੇਰੇ ਭਰਾ ਦਾ ਨਾਮ ਲੱਪਰੀ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹ ਦਾ ਕੈਲੀਫੋਰਨੀਆ ਐਲ.ਏ ਵਿੱਚ ਐਕਸੀਡੈਂਟ ਹੋਇਆ ਜਿਸ ਦੇ ਕਰਕੇ ਉਹਦੀ ਡੈਥ ਹੋ ਗਈ ਹਏ ਹਏ ਮਸਾਂ ਤਾਂ ਰੇਂਜ ਤੇ ਕਿੰਨੀ ਓਏ ਕੋਈ ਓਏ ਉਹਦਾ ਸਾਰਾ ਪਾੜ ਗਿਆ ਸੀ ਗੰਦ ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈੱਟ ਕਰਾਰ ਦੇ ਦਿੱਤਾ ਆਏ ਹੋਏ ਉਹ ਲਾਣਗੇ ਉਹਨੂੰ ਤੇ ਰਸਤੇ 'ਚ ਬਦਲ ਪੈ ਡਿਆ ਈ ਉਹਦੀ ਗੱਡੀ ਜ਼ਿਲੇ ਪੋਹ ਕੇ ਖਾਈ 'ਚ ਡੇਗ ਗਈ ਝੋਰ ਨਾ ਵਜਾ ਉਹਦੀ ਸਾਰੀ ਚੀਜ਼ ਪਾੜ ਗਈ ਥਾ ਤੇ ਮੈਨੂੰ ਯਤ ਹੋ ਗਈ ਚਲ ਨਿਕਲ ਬੋਡੀ ਜਲਦੀ ਦੇ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੇ ਇਹਨੂੰ ਨਹੀਂ ਦੇਖਿਆ ਤੇ ਮੇਰਾ ਨਾਮ ਰਮਣ ਮੇਰੇ ਭਰਾ ਦਾ ਨਾਮ ਲੱਭਰੀ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ ਏ ਵਿੱਚ ਐਕਸੀਡੈਂਟ ਹੋਇਆ ਜਿਹਦੇ ਕਰਕੇ ਉਹਦੀ ਡੈਥ ਹੋ ਗਈ ਉਹ ਕ੍ਰਿਟੀਕਲ ਸਟੇਸ਼ਨ ਸਿਚੁਏਸ਼ਨ ਸੀਗੀ ਉਹਦੀ ਉਹਦਾ ਸਾਰਾ ਪਾੜ ਗਿਆ ਸੀਗਾ ਅੰਦਰ ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ ਪਹਿਲਾਂ ਕਿਹਨੇ ਚਲ ਪੁੱਛਦੇ ਸੱਤ ਸਾਲ ਹੋ ਗਏ ਉਹਨੂੰ ਕਿ ਇਹਨੂੰ 7 ਸਾਲ ਟਰਾਲਾ ਚਲਾਉਂਦਾ ਸੀ ਜਿਆ ਉੱਥੇ ਪੀਆਰ ਸੀਗਾ ਉਸਕਾ ਨਹੀਂ ਸਿਟੀਜਨ ਸੀਗਾ ਪਹਿਲੇ ਹੀ ਕੰਮ ਗਿਆ ਹੈ ਕੈਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ ਐਲ ਇ ਉਤਰਿਆ ਸੀਗਾ 에어ਪੋਰਟ ਤੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ ਉਹ ਲੈਣ ਗਏ ਉਹਨੂੰ ਉਹ ਤੇ ਰਸਤੇ 'ਚ ਬੰਦਲ ਪੈ ਡਿਆਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ ਜ਼ੋਰ ਨਾਲ ਵੱਜਾ ਉਹਦੀ ਸਾਰੀ ਚੀਜ਼ ਪਾੜ ਗਈ ਥਾ ਤੇ ਮਰ ਗਈ ਆਲ ਦੋਸਤੇ ਨੇ ਉਹਦੇ ਨਾਲ ਦੋ ਦੋਸਤ ਸੀਗੇ ਇੱਕ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ ਇੱਕ ਬਿਲਕੁਲ ਠੀਕ ਨਿਕਲਿਆ ਆਪਣੇ ਪੀਆਰ ਦੇ ਵੇਪਰ ਵਾਸਤੇ ਗਿਆ ਸੀਗਾ ਉੱਤੇ ਵਕੀਲ ਨੂੰ ਮਿਲਣ ਪਰ ਅਗਲੇ ਸਾਲ ਉਹਨੇ ਪੱਕਾ ਹੋ ਜਾਨਾ ਸੀਗਾ ਵਾਪਸ ਆ ਜਾਨਾ ਸੀਗਾ ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਨੂੰ ਤੇਰੇ ਕੋ ਆ ਜਾਨਾ ਕਹਿੰਦਾ 1 ਸਾਲ ਦੇ ਵਿੱਚ ਵਿੱਚ ਹੀ ਕਿ ਪਰਿਵਾਰ ਚ ਕੌਣ ਕੌਣ ਆ ਜੀ ਦਾ ਨਾਮ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਮੈਂ ਮੇਰੀ ਮਦਰ ਸਿਸਟਰ ਹੈ ਮੇਰੀ ਮੇਰੀ ਵਾਈਫ ਨੇ ਮੈਰਿਡ ਸੀਗੇ ਜਾਨ ਮੈਂ ਅਨ ਮੈਰਿਡ ਸੀਗੇ ਜੇ 26 ਸਾਲਾਂ ਦਾ ਸੀਗਾ ਉਹ ਤੁਹਾਨੂੰ ਕਿਦਾਂ ਪਤਾ ਲੱਗਾ ਮੈਂ ਇਟਲੀ ਰਹਿਣਾ ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ ਦੋ ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਇਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ ਉਹਦੀਆਂ ਤਿੰਨ ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ ਚੌਥੀ ਕਰਨ ਦੇ ਆ ਸ਼ਾਇਦ ਕਿੰਨਾ ਮੁਸ਼ਕਲ ਹੀ ਆ ਉਹ ਨਹੀਂ ਬਚ ਸਕਦਾ ਮੈਂ ਫਿਰ ਕਿਥੇ ਨੂੰ ਨਹੀਂ ਫੋਨ ਕਰਕੇ ਦੱਸਿਆ ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਮੈਂ ਉਸੇ ਟਾਈਮ ਹੀ ਉੱਥੇ ਇੱਕ ਟਿਕਟ ਕਰਵਾਈ ਮੈਂ ਕੱਲ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ ਜਦੋਂ ਘਰ ਆਇਆ ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ ਮੈਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਨਹੀਂ ਇਮਾਨ ਕਰਦੇ ਹੋ ਸਰਮਾਨਗ ਸਰਕਾਰ ਕੋਈ ਨਹੀਂ ਕਰਦੀ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੀ ਇਹਨੂੰ ਨਹੀਂ ਦੇਖਿਆ ਤੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਤੁਹਾਡੀ ਜਾਂ ਕੋਈ ਨਾਲ ਕਿਸੇ ਨਾਲ ਨਹੀਂ ਹੋਈ ਕੋਈ ਪ੍ਰਸ਼ਾਸਨਿਕ ਨਹੀਂ ਆਇਆ ਸਾਨੂੰ ਪੁੱਛਣ ਨਹੀਂ ਆਇਆ ਇੱਥੇ ਸਾਨੂੰ ساری ਦੁਨੀਆ ਨੂੰ ਪਤਾ ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ ਕਿੰਨਾ ਚਿਰ ਪਹਿਲਾਂ ਇੱਥੇ ਆਇਆ ਕਹਿੰਦੇ ਆ ਆਈਆ ਇਨੀ ਸੱਤ ਸਾਲ ਹੋ ਗਏ ਉਹਨੂੰ ਉੱਤੇ ਹੀ ਬਾਹਰ ਹੀ ਸੱਤ ਸਾਲ ਪਹਿਲਾਂ ਗਿਆ ਸੀਗਾ ਉਹਦੀ ਮਦਰ ਨੂੰ ਤਾਂ ਮੂੰਹ ਦੇਖ ਅਸੀਂ ਬੱਸ ਉਹਨਾਂ ਨੂੰ ਦੇਖਣਾ ਚਾਹੁੰਦੇ ਇੱਕ ਵਾਰੀ ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬੱਸ ਹੋਰ ਕੁਝ ਨਹੀਂ ਚਾਹੀਦਾ ਸਾਨੂੰ ਸਾਨੂੰ ਸਰਕਾਰ ਦਾ ਹੱਥ ਜੁੜ ਕੇ ਮੰਗਾ ਮੇਰੇ ਭਰਾੜ ਦੇਖ ਮੇਰੀ ਬਾਪੂ ਨੂੰ ਮੰਗਾ ਮੇਰਾ ਨਾਮ ਹੈ ਸੁਭਿਦਾਰ ਮੇਜਰ ਬਲਵਿੰਦਰ ਸਿੰਘ ਪਿੰਡ ਮੇਰਾ ਘੋਤਾ ਇਹ ਜੋ ਬੇਟਾ ਹੈ ਢਾ ਉਥੇ ਉਹਦਾ ਐਕਸੀਡੈਂਟ ਹੋਇਆ ਉਹ ਮੇਰੇ ਸੰਜੂ ਦਾ ਲੜਕਾ ਸੀ ਔਰ 7 ਸਾਲ ਤੋਂ ਤਕਰੀਬਨ 7 ਸਾਲ ਹੋ ਗਏ ਹੀ ਬਾਹਰ ਗਏ ਨੂੰ ਟਰਾਲਾ ਚਲਾਉਂਦਾ ਸੀ ਉਸ ਦਿਨ ਇਹ ਨੂੰ ਨਿਊਯਾਰਕ ਆਪਣੇ ਪੀਆਰ ਵਾਸਤੇ ਹੁਣ ਵਾਸਤੇ ਪੇਪਰਾਂ ਦੇ ਵਾਸਤੇ ਗਿਆ ਸੀ ਉੱਥੋਂ ਵਾਪਸ ਆ ਰਿਹਾ ਸੀ ਐਲ ਏ ਉਤਰਿਆ ਐਲ ਏ ਉਤਰਨ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ بارش ਬੜੀ ਹੋ ਰਹੀ ਸੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ ਚ ਡੇਗੀ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਹੈ ਕਹੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜੇ ਸਾਡਾ ਬੇਟਾ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹਚਾਈ ਜਾਵੇ ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਈ ਨਹੀਂ ਨਹੀਂ ਅਜੇ ਤੱਕ ਅਹੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ ਤੇ ਸਾਡੀ ਇਹ ਸਰਕਾਰ ਤੋਂ ਮੰਗਿਆ ਵੀ ਸਾਡਾ ਜਿਹੜਾ ਬੇਟਾ ਵਾ ਉਹਦੀ ਮਾਂ ਉਹਦਾ ਪਰਿਵਾਰ ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਪਹਚਾਈ ਜਾਵੇ ਮੇਰਾ ਨਾਮ ਰਮਣ ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਲਾ ਵਿੱਚ ਐਕਸੀਡੈਂਟ ਹੋਇਆ ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਟੇਟਿਊ ਸਿਚੁਏਸ਼ਨ ਸੀਗੀ ਉਹਦੀ। ਉਹਦਾ ਸਾਰਾ ਪਾੜ ਗਿਆ ਸੀਗਾ ਅੰਦਰ। ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈਥ ਘਰਾਰ ਦਿੱਤਾ। ਪਹਿਲਾਂ ਗੱਲ ਕਿਨੇ ਚੋਂ 7 ਸਾਲ ਹੋ ਗਏ ਉਹਨੂੰ ਕੇਨ ਨੂੰ 7 ਸਾਲ ਟਰਾਲਾ ਚਲਾਉਂਦਾ ਸੀ ਜਿਆ ਉੱਥੇ। ਪੀਆਰਸੀਗਾ ਉੱਥੇ ਦਾ। ਨਹੀਂ ਜਿੱਤੀ ਜਾਂਦੀ ਨੀਗਾ ਪਹਿਲੇ ਹੀ ਕੰਮ ਗਿਆ ਹੈ ਪਹਿਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ ਐਲੈ ਐਲੈ ਉਤਰਿਆ ਸੀਗਾ 에어ਪੋਰਟ ਤੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ ਉਹ ਲੈਣ ਗਏ ਉਹਨੂੰ ਉਹ ਤੇ ਰਸਤੇ 'ਚ ਬੰਦਲ ਪੈ ਡਿਆਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ ਜ਼ੋਰ ਨਾਲ ਵੱਜਾ ਉਹਦੀ ਸਾਰੀ ਚੀਜ਼ ਪਾੜ ਗਈ ਥਾ ਤੇ ਮੈਨੂੰ ਇੱਥ ਹੋ ਗਈ ਆਲ ਦੋਸਤੇ ਨੇ ਉਹਦੇ ਨਾਲ ਦੋ ਦੋਸਤ ਸੀਗੇ ਇੱਕ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ ਇੱਕ ਬਿਲਕੁਲ ਠੀਕ ਨਿਕਲਿਆ ਆਪਣੇ ਪੀਆਰ ਦੇ ਵੇਪਰ ਵਾਸਤੇ ਗਿਆ ਸੀਗਾ ਉੱਤੇ ਵਕੀਲ ਨੂੰ ਮਿਲਣ ਪਰ ਅਗਲੇ ਸਾਲ ਉਹਨੇ ਪੱਕਾ ਹੋ ਜਾਨਾ ਸੀਗਾ ਵਾਪਸ ਆ ਜਾਨਾ ਸੀਗਾ ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਨੂੰ ਤੇਰੇ ਕੋ ਆ ਜਾਨਾ ਕਹਿੰਦਾ 1 ਸਾਲ ਦੇ ਵਿੱਚ ਵਿੱਚ ਹੀ ਕਿਹੜੇ ਪਰਿਵਾਰ ਚ ਕੌਣ ਕੌਣਾ ਜਿਹਦੇ ਨਾਲ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਮੈਂ ਮੇਰੀ ਮਦਰ ਸਿਸਟਰ ਹੈ ਮੇਰੀ ਮੇਰੀ ਵਾਈਫ ਨੇ ਮੈਰਿਡ ਸੀਗੇ ਜਾਨ ਮੈਂ ਅਨ ਮੈਰਿਡ ਸੀਗੇ ਜੇ 26 ਸਾਲਾਂ ਦਾ ਸੀਗਾ ਉਹ ਤੁਹਾਨੂੰ ਕਿਦਾਂ ਪਤਾ ਲੱਗਾ ਮੈਂ ਇਟਲੀ ਰਹਿਣਾ ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ ਦੋ ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਇਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ ਉਹਦੀਆਂ ਤਿੰਨ ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ ਚੌਥੀ ਕਰਨ ਦੇ ਆ ਸ਼ਾਇਦ ਕਿੰਨਾ ਮੁਸ਼ਕਲ ਹੀ ਆ ਉਹ ਨਹੀਂ ਬਚ ਸਕਦਾ ਮੈਂ ਫਿਰ ਕਿਥੇ ਨੂੰ ਨਹੀਂ ਫੋਨ ਕਰਕੇ ਦੱਸਿਆ ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਮੈਂ ਉਸੇ ਟਾਈਮ ਹੀ ਉੱਥੇ ਇੱਕ ਟਿਕਟ ਕਰਵਾਈ ਮੈਂ ਕੱਲ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ ਜਦੋਂ ਘਰ ਆਇਆ ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ ਮੈਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਨਹੀਂ ਕੀ ਮੰਗ ਕਰਦੇ ਹੋ ਮਾਨਗ ਸਰਕਾਰ ਕੋਈ ਨਹੀਂ ਕਰਦੀ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੇ ਇਹਨੂੰ ਨਹੀਂ ਦੇਖਿਆ ਤੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਤੁਹਾਡੀ ਜਾਂ ਕੋਈ ਨਾਲ ਕਿਸੇ ਨਾਲ ਨਹੀਂ ਆਈ ਕੋਈ ਪ੍ਰਸ਼ਾਸਨਿਕ ਨਹੀਂ ਆਇਆ ਸਾਨੂੰ ਪੁੱਛਣ ਨਹੀਂ ਆਇਆ ਇੱਥੇ ਸਾਨੂੰ ساری ਦੁਨੀਆ ਨੂੰ ਪਤਾ ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ ਕਿੰਨਾ ਚਿਰ ਪਹਿਲਾਂ ਇੱਥੇ ਆ ਕੇ ਆ ਗਿਆ ਆਈਡੀਆ ਇੰਡੀਆ ਆਇਆ ਇਨੀ 7 ਸਾਲ ਹੋ ਗਏ ਉਹਨੂੰ ਉੱਤੇ ਹੀ ਵਾਰ ਹੀ 7 ਸਾਲ ਪਹਿਲੇ ਗਿਆ ਸੀਗਾ ਅਸੀਂ ਬਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬਸ ਹੋਰ ਕੁਝ ਨਹੀਂ ਚਾਹੀਦਾ ਸਾਨੂੰ ਸਾਨੂੰ ਸਰਕਾਰ ਦਾ ਹੱਥ ਜੁੜ ਕੇ ਮੰਗਾ ਮੇਰੇ ਭਰਾੜ ਮੇਰੇ ਪਾਪਾ ਨੂੰ ਮੰਗਾ ਮੇਰਾ ਨਾਮ ਹੈ ਸੁਭਿਦਾਰ ਮੇਜਰ ਬਲਵਿੰਦਰ ਸਿੰਘ ਪਿੰਡ ਮੇਰਾ ਘੋਤਾ ਇਹ ਜੋ ਬੇਟਾ ਹੈ ਢਾ ਉਥੇ ਉਹਦਾ ਐਕਸੀਡੈਂਟ ਹੋਇਆ ਉਹ ਮੇਰੇ ਸੰਜੂ ਦਾ ਲੜਕਾ ਸੀ ਔਰ 7 ਸਾਲ ਤੋਂ ਤਕਰੀਬਨ 7 ਸਾਲ ਹੋ ਗਏ ਸੀ ਬਾਹਰ ਗਏ ਨੂੰ ਟਰਾਲਾ ਚਲਾਉਂਦਾ ਸੀ ਤੇ ਉਸ ਦਿਨ ਇਹਨੂੰ ਨਿਊ ਜਰਗ ਆਪਣੇ ਪੀਆਰ ਵਾਸਤੇ ਹੁਣ ਵਾਸਤੇ ਪੀਪਲ ਦੇ ਵਾਸਤੇ ਗਿਆ ਸੀ ਉਥੋਂ ਵਾਪਸ ਆ ਰਿਹਾ ਸੀ ਐਲਏ ਉਤਰਿਆ ਐਲਏ ਉਤਰਨ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ بارش ਬੜੀ ਹੋ ਰਹੀ ਸੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ 'ਚ ਡੇਗ ਗਈ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਹੈ ਕਹੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਜੀ ਸਾਡਾ ਬੇਟਾ ਹੈ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲਈ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹਚਾਈ ਜਾਵੇ ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਈ ਨਹੀਂ ਅਜੇ ਤੱਕ ਅਹੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ ਤੇ ਸਾਡੀ ਇਹ ਸਰਕਾਰ ਤੋਂ ਮੰਗਿਆ ਵੀ ਸਾਡਾ ਜਿਹੜਾ ਬੇਟਾ ਵਾ ਉਹਦੀ ਮਾਂ ਉਹਦਾ ਪਰਿਵਾਰ ਭੈਣ ਭਰਾਵ ਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਪਹਚਾਈ ਜਾਵੇ